Gurdas Maan ਸਾਹਿਬ ਦਾ ਫੋਨ ਸੀ, ਕਹਿੰਦੇ ਸਾਡੇ ਤੇ ਵੀ ਲਾ ਦਿਓ।
ਹੈਂ?
ਮੈਂ ਕਿਹਾ ਪੈਂਤੀ ਸਾਲ ਹੋ ਗਏ ਤੁਹਾਡਾ ਮੂੰਹ ਦੇਖਦਿਆਂ, ਨਾ ਕੋਈ ਮਿਆਰ ਤੋਂ ਡਿੱਗਿਆ ਗਾਣਾ ਗਾਇਆ, ਨਾ ਕੋਈ ਵਲਗਰ ਵੀਡੀਓ। ਮੈਂ ਕਿਹਾ ਨਾ ਕਦੀ ਤੁਸੀਂ ਕੋਈ ਮਾੜਾ ਗਾਓ, ਨਾ ਮਾੜਾ ਬੋਲੋ, ਨਾ ਕੋਈ ਮਾੜੀ, ਤੁਹਾਡਾ ਤਵਾ ਫ੍ਰੀ ਚ ਲਾ ਦਈਏ, ਅਸੀਂ ਵਿਹਲੇ ਆ।
ਲੈ, ਐਂ ਲਾ ਦਈਏ ਤਵਾ ਅਸੀਂ, ਹੈਂ?
ਅਸੀਂ।
ਇਹਨੂੰ ਨਾ ਮਰੋੜ ਕੇ ਬੱਤੀ ਬਣਾ ਕੇ ਲੈ ਲੈ।
Gurdas Maan ਵੀ ਫੁੱਦੂ ਹੀ ਨਿਕਲਿਆ, ਅੱਗੇ ਬਣਾ ਕੇ ਮਗਰ ਲਲਾ ਤੂੰ ਲਲਾ ਤੇਰੇ ਢੱਕਣ ਲਾਇਆ।
ਕਿਸੇ ਟਾਈਮ ਦੇ ਵਿੱਚ gurdas maan ਮੇਰਾ ਫੇਵਰਟ ਸੀ। ਜਿੱਦਾਂ ਪੁੱਛ ਲੈਂਦਾ ਕਿ ਤੇਰਾ ਫੇਵਰਟ ਕੌਣ ਆ, ਕਹਿਣਾ gurdas maan। ਲੱਖ ਦੀ ਲਾਹਨਤ ਇਹੋ ਜਿਹੇ ਫੇਵਰਟ ਤੇ, ਐਵੇਂ ਦੇ ਸਿੰਗਰ ਦੇ ਉੱਤੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri. ਦੋਸਤੋ, gurdas maan ਦੀ ਕੈਨੇਡਾ ਸ਼ੋਅ controversy ਤੋਂ ਬਾਅਦ ਮਾਨ ਸਾਹਿਬ ਦੇ ਕਾਫੀ ਫੈਨਸ ਹੇਟਰਸ ਵਿੱਚ ਬਦਲ ਚੁੱਕੇ ਹਨ ਅਤੇ ਮਾਨ ਸਾਹਿਬ ਨੂੰ ਡਾਇਰੈਕਟ ਗਾਲਾਂ ਕੱਢਦੇ ਦਿਖਾਈ ਦੇ ਰਹੇ ਹਨ। ਦੋਸਤੋ, ਉਹਨਾਂ ਫੈਨਸ ਵਿੱਚੋਂ ਇੱਕ ਫੈਨ ਦੀ ਵੀਡੀਓ ਇੰਟਰਨੈਟ ਤੇ ਕਾਫੀ ਵਾਇਰਲ ਹੋ ਰਹੀ ਹੈ ਅਤੇ ਉਸ ਫੈਨ ਦਾ ਕੀ ਕਹਿਣਾ ਹੈ, ਆਓ ਸੁਣੀਏ ਜਰਾ।
Gurdas Maan ਵੀ ਫੁੱਦੂ ਹੀ ਨਿਕਲਿਆ, ਅੱਗੇ ਬਣਾ ਕੇ ਮਗਰ ਲਲਾ ਤੂੰ ਲਲਾ ਤੇਰੇ ਢੱਕਣ ਲਾਇਆ। ਆ ਤਾੜੀਆਂ ਮਾਰਨ ਵਾਲੇ ਖੁਸਰੇ ਵਿਰੋਧ ਤਾਂ ਕੀ ਕਰਨਾ ਸੀ, ਉਹਨੂੰ ਹੱਲਾਸ਼ੇਰੀ ਦੇਈ ਜਾਂਦੇ ਆ। ਢਾਲੋ ਸਾਲ ਨੂੰ ਬੱਕਰੇ ਵਾਂਗੂ ਉੱਥੀ।
ਕਿਸੇ ਟਾਈਮ ਦੇ ਵਿੱਚ gurdas maan ਮੇਰਾ ਫੇਵਰਟ ਸੀ। ਮੇਰੀ ਉਮਰ ਸਤਾਈ ਸਾਲ ਦੀ ਹੈ। ਮੈਂ ਬਚਪਨ ਤੋਂ ਸੁਣਦਾ ਸਾਂ ਇਸ ਇਨਸਾਨ ਨੂੰ। ਮੇਰੇ ਡੈਡ ਦਾ ਹੀ ਫੇਵਰਟ ਰਿਹਾ ਕਿਸੇ ਟਾਈਮ ਦੇ ਵਿੱਚ। ਮੈਂ ਹੁਣ ਵੀ ਜਦੋਂ ਕਿਸੇ ਨੂੰ ਪੁੱਛਾਂ, ਕੋਈ ਕਹਿੰਦਾ ਹਨਾ, ਜਿੱਦਾਂ ਪੁੱਛ ਲੈਂਦਾ ਕਿ ਤੇਰਾ ਫੇਵਰਟ ਕੌਣ ਆ, ਕਹਿਣਾ gurdas maan। ਲੱਖ ਦੀ ਲਾਹਨਤ ਇਹੋ ਜਿਹੇ ਫੇਵਰਟ ਤੇ, ਐਵੇਂ ਦੇ ਸਿੰਗਰ ਦੇ ਉੱਤੇ। ਤੇ ਲੱਖ ਦੀ ਲਾਹਨਤ ਏ ਉਸ ਹਾਲ ਦੇ ਵਿੱਚ ਬੈਠੇ ਹਰ ਇੱਕ ਪੰਜਾਬੀ ਤੇ ਲੱਖ ਦੀਆਂ ਲਾਹਨਤਾਂ ਨੇ। ਉਸ ਬੰਦੇ ਨੇ ਪੰਜਾਬੀ ਦੀ ਗੱਲ ਕੀਤੀ ਸੀ ਤੇ ਤੁਸੀਂ ਕੂਕਾਂ ਮਾਰੀਆਂ ਸਨ। ਤੇ ਮੈਨੂੰ ਇੱਕ ਛੋਟੀ ਜਿਹੀ ਆਵਾਜ਼ ਪਿੱਛੇ ਸੁਣੀ ਸੀ, ਬੇਇੱਜ਼ਤੀ ਕਰਾ ਲਈ। ਕੰਜਰਾ, ਸਭ ਤੋਂ ਵੱਡੀ ਬੇਇੱਜ਼ਤੀ ਤੇਰੀ ਏ, ਤੇਰੀ ਗੈਰਤ ਨਹੀਂ ਜਾਗੀ ਉੱਥੇ ਬੈਠੇ ਦੀ।
ਦੋਸਤੋ, binnu dhillon ਅਤੇ ਗੁਰਪ੍ਰੀਤ ਘੁੱਗੀ ਦੀ ਵੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ gurdas maan ਦੀ ਤਾਰੀਫ ਕਰਦੇ ਦਿਖਾਈ ਦਿੰਦੇ ਹਨ ਅਤੇ ਮਾਨ ਸਾਹਿਬ ਦੀ ਕੋਈ controversy ਲਈ ਉਡੀਕ ਕਰ ਰਹੇ ਹੁੰਦੇ ਹਨ।
ਹਾਂਜੀ ਬਾਬਾ ਜੀ, ਪੈਰੀ ਪੈਣਾ ਜੀ। ਨਹੀਂ ਨਹੀਂ, ਪੋਸੀਬਲ ਹੀ ਨਹੀਂ, ਮਾਫ ਕਰੋ ਜੀ, ਮਾਫ ਕਰ ਦਿਓ। Gurdas Maan ਸਾਹਿਬ ਦਾ ਫੋਨ ਸੀ, ਕਹਿੰਦੇ ਸਾਡੇ ਤੇ ਵੀ ਲਾ ਦਿਓ।
ਹੈਂ?
ਮੈਂ ਕਿਹਾ ਪੈਂਤੀ ਸਾਲ ਹੋ ਗਏ ਤੁਹਾਡਾ ਮੂੰਹ ਦੇਖਦਿਆਂ, ਨਾ ਕੋਈ ਮਿਆਰ ਤੋਂ ਡਿੱਗਿਆ ਗਾਣਾ ਗਾਇਆ, ਨਾ ਕੋਈ ਵਲਗਰ ਵੀਡੀਓ। ਮੈਂ ਕਿਹਾ ਨਾ ਕਦੀ ਤੁਸੀਂ ਕੋਈ ਮਾੜਾ ਗਾਓ, ਨਾ ਮਾੜਾ ਬੋਲੋ, ਨਾ ਕੋਈ ਮਾੜੀ, ਤੁਹਾਡਾ ਤਵਾ ਫ੍ਰੀ ਚ ਲਾ ਦਈਏ, ਅਸੀਂ ਵਿਹਲੇ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਬਾਬਾ ਜੀ ਤੇ ਤਵਾ ਬਣਦਾ ਹੀ ਨਹੀਂ ਜੀ। ਬਾਬਾ ਜੀ ਨੇ ਤਾਂ ਕੋਈ ਗਲਤੀ ਕੀਤੀ ਹੋਈ ਨਹੀਂ ਜ਼ਿੰਦਗੀ 'ਚ।
ਪੈਂਤੀ ਸਾਲ ਹੋ ਗਏ ਵੇਟ ਕਰਦੇ ਆ ਵੀ ਕਦੇ ਤਾਂ ਕੋਈ ਮਾੜੀ ਗੱਲ ਸਾਹਮਣੇ ਆਵੇ, ਆਈ ਨਹੀਂ ਤੇ ਅਸੀਂ ਸਾਨੂੰ ਫ੍ਰੀ ਤੇ ਸਮਝ ਲਿਆ ਵੀ ਜਿੱਦਾਂ ਮਰਜ਼ੀ ਤਵਾ ਲਾ ਦੇ, ਅਸੀਂ ਨਹੀਂ ਲਾਉਂਦੇ ਏਦਾਂ
ਲੈ, ਐਂ ਲਾ ਦਈਏ ਤਵਾ।
ਮਾਨ ਸਾਹਿਬ ਦੀ ਇਸ controversy ਤੋਂ ਬਾਅਦ ਲੱਗਦਾ ਹੈ ਕਿ ਉਹਨਾਂ ਦਾ ਸੁਪਨਾ ਸੱਚ ਹੋ ਗਿਆ। ਦੋਸਤੋ, ਜੇਕਰ ਤੁਸੀਂ gurdas maan ਨੂੰ ਸਪੋਰਟ ਕਰਦੇ ਹੋ ਤਾਂ ਵੀਡੀਓ ਤੇ ਲਾਈਕ ਮਾਰੋ ਤੇ ਜੇਕਰ ਤੁਸੀਂ ਸਪੋਰਟ ਨਹੀਂ ਕਰਦੇ ਤਾਂ ਵੀਡੀਓ ਤੇ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਜ਼ਰੂਰ ਦੱਸਿਓ। ਤੇ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ।
ਆ ਬਾਈ, ਕੰਪਿਊਟਰ ਤੋਂ ਫੋਟੋ ਕੱਢ ਲਈ, ਕਿੱਡੀ ਗੱਲ ਹੈ? ਐ ਨਾ ਕਰੋ ਪਲੀਜ਼। ਹਾਂ, thank you ਵੀਰੇ, thank you. ਪਿੱਛੇ ਪਿੱਛੇ।
अब पता नहीं इनको क्या बोलूं। मादर चोद, तू अगर इन मंचों पे जाके इतनी बड़ी बड़ी बात कर पा रहा है ना, भोसड़ी के इसलिए कर पा रहा है क्योंकि तेरे जैसे मादर चोदों को इतनी परमिशन दे रखी है, यही प्रॉब्लम है।
ਅਸੀਂ ਗੱਲਾਂ ਕਰਦੇ ਨਹੀਂ, ਬਸ ਵਾਕੇ ਕਰਦੇ ਆ।
तेरी गांड में इतनी दम नहीं है बहनचोद। और सुन, ये बात क्लियर सुन ले आज, तुम जैसे मादर चोदों को अगर मार के जेल जाना पड़ा, चौदह साल मंजूर है बहनचोद। जिस दिन मेरे सामने पड़े ना मादर चोद, मारूंगा।